ਹੈਲੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਭਰਵੇਂ ਬੈਂਗਣ। ਬੈਂਗਣ 250 ਗ੍ਰਾਮ ਲੈ ਕੇ ਚੰਗੀ ਤਰ੍ਹਾਂ ਧੋ ਲਏ ਹਨ। ਹੁਣ ਆਪਾਂ ਇੱਕ ਕੜਾਹੀ ਗੈਸ ਤੇ ਰੱਖਤੀ। ਜਦੋਂ ਕੜਾਹੀ ਚੰਗੀ ਤਰ੍ਹਾਂ ਗਰਮ ਹੋ ਜਾਏਗੀ ਤਾਂ ਸਰ੍ਹੋਂ ਦਾ ਤੇਲ ਪਾ ਲੈਣਾ। ਫਿਰ ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਣਾ। ਓਨਾ ਚਿਰ ਆਪਾਂ ਲੰਬੇ ਕੱਟੇ ਹੋਏ ਪਿਆਜ਼ ਇੱਕ ਤੇ ਇੱਕ ਸੁੱਕੇ ਮਸਾਲੇ, ਕੁੱਟਿਆ ਧਨੀਆ, ਹਲਦੀ, ਨਮਕ, ਮਿਰਚ। ਹੁਣ ਆਪਾਂ ਤੇਲ ਜਦੋਂ ਤੱਕ ਗਰਮ ਹੁੰਦਾ, ਆਪਾਂ ਬੈਂਗਣਾਂ ਦੇ ਵਿੱਚ ਇੱਦਾਂ ਇੱਕ ਇੱਕ ਟੱਕ ਲਾ ਦੇਣਾ ਏ ਸਾਰੇ ਬੈਂਗਣਾਂ 'ਚ। ਬੈਂਗਣ ਇਸ ਤਰ੍ਹਾਂ ਬਹੁਤ ਹੀ ਜਲਦੀ ਅਤੇ ਸੁੱਕੇ ਮਸਾਲਿਆਂ ਦੇ ਨਾਲ ਬਹੁਤ ਹੀ ਵਧੀਆ ਤਿਆਰ ਹੁੰਦੇ ਹਨ ਬਣ ਕੇ। ਹੁਣ ਆਪਾਂ ਸਾਰੇ ਸੁੱਕੇ ਮਸਾਲਿਆਂ ਨੂੰ ਮਿਕਸ ਕਰ ਦੇਣਾ ਏ। ਕੁੱਟਿਆ ਹੋਇਆ ਧਨੀਆ ਜ਼ਰੂਰ ਪਾਇਓ, ਇਹਨਾਂ ਦੇ ਨਾਲ ਮਸਾਲਾ ਪਾਣੀ ਘੱਟ ਛੱਡਦਾ ਏ। ਹੁਣ ਆਪਾਂ ਸਾਰੇ ਬੈਂਗਣਾਂ ਦੇ ਵਿੱਚ ਇੱਦਾਂ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਮਸਾਲਾ ਫਿਲ ਕਰ ਦੇਣਾ ਏ। ਇਸ ਤਰ੍ਹਾਂ ਬੈਂਗਣ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਹਨ। ਜੇ ਆਪਾਂ ਦੂਸਰੀ ਤਰ੍ਹਾਂ ਕੁੱਟ ਕੇ ਮਸਾਲਾ ਭਰਨਾ ਤਾਂ ਉਸ ਤਰੀਕੇ ਨਾਲ ਵੀ ਬਣ ਜਾਂਦੇ ਹਨ, ਪਰ ਜੇ ਜਲਦੀ ਬਣਾਉਣੇ ਹੋਣ ਤਾਂ ਇੱਦਾਂ ਵੀ ਬਹੁਤ ਟੇਸਟੀ ਬਣਦੇ ਹਨ ਭਰਵੇਂ ਬੈਂਗਣ। ਹੁਣ ਆਪਾਂ ਇੱਕ ਇੱਕ ਕਰਕੇ ਸਾਰੇ ਬੈਂਗਣਾਂ ਦੇ ਵਿੱਚ ਆਪਾਂ ਮਸਾਲਾ ਭਰ ਲਿਆ। ਬੈਂਗਣਾਂ ਨੂੰ ਧੋ ਕੇ ਨਾ ਸਾਫ਼ ਪਾਣੀ ਨਾਲ ਤੁਸੀਂ ਕੁਛ ਥੋੜ੍ਹਾ ਚਿਰ ਪਹਿਲਾਂ ਰੱਖ ਦਿਓ, ਫਿਰ ਨਾ ਬੈਂਗਣ ਸੁੱਕ ਜਾਂਦੇ ਆ। ਹੁਣ ਆਪਣਾ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ, ਆਪਾਂ ਮੋਟੇ ਕੱਟੇ ਹੋਏ ਪਿਆਜ਼ ਪਾ ਦੇਣੇ ਆ ਲੰਬੇ ਲੰਬੇ। ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਟਰਾਂਸਪੇਰੈਂਟ ਕਰਨਾ ਪਿਆਜ਼ਾਂ ਨੂੰ, ਬਹੁਤਾ ਜ਼ਿਆਦਾ ਨਹੀਂ ਉਹ ਕਰਨਾ ਹੈਗਾ ਫਰਾਈ। ਹੁਣ ਆਪਾਂ ਇੱਕ ਟਮਾਟਰ ਤੇ ਦੋ ਹਰੀਆਂ ਮਿਰਚਾਂ ਲਈਆਂ ਏ, ਉਹਨਾਂ ਨੂੰ ਆਪਾਂ ਮੋਟਾ ਮੋਟਾ ਰਫਲੀ ਜਿਹਾ ਕੱਟ ਲੈਣਾ ਏ। ਇਹਨਾਂ ਦੇ ਨਾਲ ਸਬਜ਼ੀ ਬਹੁਤ ਵਧੀਆ ਟਮਾਟਰ ਦੇ ਨਾਲ ਮਿਕਸ ਜਿਹੀ ਹੋ ਜਾਂਦੀ ਹੈ। ਤੇ ਹਰੀਆਂ ਮਿਰਚਾਂ ਆਪਾਂ ਦੋ ਮੋਟੀਆਂ ਮੋਟੀਆਂ ਕੱਟ ਲੈਣੀਆਂ ਏ। ਜੇਕਰ ਤੁਸੀਂ ਘੱਟ ਵੱਧ ਖਾਣਾ ਚਾਹੁੰਦੇ ਆ, ਕੋਈ ਘੱਟ ਖਾਣੇ ਆ, ਤਾਂ ਆਪਣੇ ਹਿਸਾਬ ਨਾਲ ਤੁਸੀਂ ਨਮਕ ਮਿਰਚ ਪਾ ਲਿਓ। ਇੱਦਾਂ ਆਪਾਂ ਟਮਾਟਰਾਂ ਤੇ ਹਰੀਆਂ ਮਿਰਚਾਂ ਨੂੰ ਕੱਟ ਲੈਣਾ ਹੈ ਮੋਟਾ ਮੋਟਾ। ਉਦੋਂ ਤੱਕ ਆਪਣੇ ਪਿਆਜ਼ ਵੀ ਹੁਣ ਫਰਾਈ ਹੋ ਗਏ ਹੋਣੇ ਆ। ਹੁਣ ਆਪਾਂ ਪਿਆਜ਼ਾਂ ਨੂੰ ਦੇਖਦੇ ਹਾਂ। ਹੁਣ ਆਪਣੇ ਪਿਆਜ਼ ਥੋੜ੍ਹੇ ਟਰਾਂਸਪੇਰੈਂਟ ਜਿਹੇ ਹੋ ਗਏ। ਹੁਣ ਆਪਾਂ ਇਹਨਾਂ ਦੇ ਵਿੱਚ ਬੈਂਗਣ ਪਾ ਦੇਣੇ ਆ।
ਸਾਰੇ ਬੈਂਗਣ ਆਪਾਂ ਇੱਕ ਇੱਕ ਕਰਕੇ ਪਾ ਦੇਣੇ ਆ। ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੇ ਤਾਂ ਪੂਰੀ ਵੀਡੀਓ ਦੇਖ ਕੇ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਹੁਣ ਆਪਾਂ ਇਹਨਾਂ ਨੂੰ ਥੋੜਾ ਜਿਹਾ ਚਿਰ ਬੈਂਗਣਾਂ ਨੂੰ ਢੱਕ ਦੇਵਾਂਗੇ, ਥੋੜੇ ਜਿਹੇ ਇਹ ਸੌਫਟ ਹੋ ਜਾਣਗੇ। ਫਿਰ ਆਪਾਂ ਬਾਅਦ ਦੇ ਵਿੱਚ ਟਮਾਟਰ ਤੇ ਹਰੀਆਂ ਮਿਰਚਾਂ ਕੱਟੀਆਂ ਹੋਈਆਂ ਪਾਵਾਂਗੇ। ਹੁਣ ਆਪਾਂ ਇਹਨੂੰ 5 ਮਿੰਟ ਨਾ ਸੌਫਟ ਹੋਣ ਵਾਸਤੇ ਢੱਕ ਦੇਣਾ ਏ। ਥੋੜੇ ਜਿਹੇ ਆਪਣੇ ਬੈਂਗਣ ਜਦੋਂ ਸੌਫਟ ਹੋ ਜਾਣਗੇ, ਫਿਰ ਆਪਾਂ ਟਮਾਟਰ ਪਾ ਦੇਣੇ ਆ ਤੇ ਹਰੀਆਂ ਮਿਰਚਾਂ। ਹਾਂ ਦੇਖੋ, ਹੁਣ ਆਪਣੇ ਬੈਂਗਣ ਨਾ ਥੋੜੇ ਸੌਫਟ ਹੋ ਗਏ, ਹਜੇ ਚੰਗੀ ਤਰ੍ਹਾਂ ਨਹੀਂ ਹੋਏ। ਆਪਾਂ ਇਹਨਾਂ ਦੇ ਵਿੱਚ ਟਮਾਟਰ ਤੇ ਹਰੀਆਂ ਮਿਰਚਾਂ ਪਾ ਕੇ ਫਿਰ ਇਹਨਾਂ ਨੂੰ ਆਪਾਂ 2-4 ਮਿੰਟ ਵਾਸਤੇ ਢੱਕ ਦਾਂਗੇ। ਨਾਲੇ ਆਪਣੇ ਟਮਾਟਰ ਸੌਫਟ ਹੋ ਜਾਣਗੇ ਤੇ ਨਾਲੇ ਆਪਣੀਆਂ ਹਰੀਆਂ ਮਿਰਚਾਂ ਵੀ ਵਿੱਚ ਮਿਕਸ ਹੋ ਜਾਣਗੀਆਂ। ਹੁਣ ਆਪਾਂ ਇਹਨਾਂ ਨੂੰ ਫੇਰ ਥੋੜੇ ਜਿਹੇ ਚਿਰ ਵਾਸਤੇ ਢੱਕਾਂਗੇ। ਪਹਿਲਾਂ ਆਪਾਂ ਸੁੱਕੇ ਮਸਾਲੇ ਵੀ ਪਾ ਲੈਂਦੇ ਆ ਥੋੜੇ ਥੋੜੇ ਉੱਪਰ। ਮਸਾਲੇ ਤੇ ਨਾ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਪਾ ਲਿਓ, ਨਮਕ, ਮਿਰਚ ਥੋੜੀ ਜੀ ਤੇ ਹਲਦੀ ਪਾ ਲਿਓ। ਤੇ ਹੁਣ ਆਪਣੀ ਸਬਜ਼ੀ ਥੋੜੀ ਜੀ ਪਾਣੀ ਛੱਡ ਗਈ ਆ, ਆਪਾਂ ਇਹਨੂੰ ਥੋੜਾ ਜਿਹਾ ਢੱਕ ਦਿੰਨੇ ਆ ਤੇ ਨਮਕ ਦੇ ਨਾਲ ਤੇ ਉਹਦੇ ਨਾਲ ਹੁਣ ਆਪਣੀ ਸਬਜ਼ੀ ਚੰਗੀ ਤਰ੍ਹਾਂ ਗਲ ਜੂਗੀ। ਆਪਾਂ 5-7 ਮਿੰਟ ਇਹਨਾਂ ਨੂੰ ਫੇਰ ਢੱਕ ਦੇਣਾ ਏ, ਮੀਡੀਅਮ ਫਲੇਮ ਰੱਖਣਾ ਏ। ਹੁਣ ਆਪਾਂ ਦੇਖੋ, ਆਪਣੇ ਟਮਾਟਰ ਤੇ ਬੈਂਗਣ ਵੀ ਤੇਲ ਛੱਡਤਾ ਸਬਜ਼ੀ ਨੇ, ਇਹਦਾ ਮਤਲਬ ਆਪਣੀ ਸਬਜ਼ੀ ਤਿਆਰ ਹੈ ਬਣ ਕੇ। ਹੁਣ ਆਪਾਂ ਖੁੱਲਾ ਛੱਡ ਕੇ ਇਹਨਾਂ ਨੂੰ 5 ਮਿੰਟ ਆਪਾਂ ਬਿਨਾਂ ਢੱਕਣ ਤੋਂ ਇਹਨਾਂ ਨੂੰ ਰੱਖਾਂਗੇ। ਇਹ ਬੈਂਗਣ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੇ ਹਨ ਸੁੱਕੇ ਮਸਾਲੇ ਦੇ ਨਾਲ। ਹੁਣ ਆਪਾਂ ਇਹਨਾਂ ਨੂੰ ਇੱਕ ਬਾਉਲ ਦੇ ਵਿੱਚ ਸਰਵ ਕਰਾਂਗੇ। ਦੇਖੋ, ਆਪਣੇ ਬੈਂਗਣ ਕਿੰਨੇ ਵਧੀਆ ਮਿਕਸ ਤੇ ਗਲ ਗਏ ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਹਨ। ਆਪਾਂ ਇਹਨਾਂ ਨੂੰ ਰੋਟੀ, ਪਰੌਂਠੇ ਦੇ ਨਾਲ ਸਰਵ ਕਰਾਂਗੇ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ। ਫਿਰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।